കമ്മലൊക്കെ താഴ്ത്തി.
ਕਬ ਉਤਾਰਾ? ਦੇਖੋ, ਆਹ ਕੰਨ ਚੋਂ ਇਹਨੇ ਕੱਢਿਆ ਹੋਇਆ। ਹਾਂ, ਇਹ 'ਚ ਰਿੰਗ ਪਾਏ ਹੁੰਦੇ ਆ।
They don't know their age.
ਜਿਹੜੀ ਟ੍ਰਾਈਬ ਹੈ ਜਿਹਨੂੰ ਦੇਖਣ ਜਾ ਰਹੇ ਹਾਂ, ਇਹਦਾ ਨਾਮ ਹੈਗਾ ਪਾਣੀਆ, PANIYA। ਹਰੇਕ ਘਰ 'ਚ ਇੱਕ ਇੱਕ ਏਕੜ ਜ਼ਮੀਨ ਦੇਤੀ ਉਹਨਾਂ ਨੇ ਕੰਮ ਕਰਨ ਵਾਸਤੇ। ਇੱਥੇ ਛੋਟੀ ਜਿਹੀ ਥਾਂ ਤੇ ਐਂਡ ਇਹਦੀ ਛੱਤ ਵੀ ਬਹੁਤ ਛੋਟੀ ਹੈ। ਇਹ ਸਰਕਾਰ ਨੇ ਬਣਾ ਕੇ ਦਿੱਤੇ ਆ ਇਹਨਾਂ ਨੂੰ, ਇਹਨਾਂ ਨੇ ਨਹੀਂ ਆਪ ਬਣਾਏ ਹੋਏ। ਤੇ ਇਹ ਹੁਣੇ ਦੱਸਦਾ ਪਿਆ ਵੀ ਉਹ ਜਿਹੜੀ ਮਾਤਾ ਹੈ ਉਹ 1 ਲੀਟਰ ਦਾਰੂ ਉਦਾਂ ਹੀ ਨੀਟ ਪੀ ਜਾਂਦੀ ਹੈ, ਬਿਨਾਂ ਪਾਣੀ ਪਾਏ, ਬਿਨਾਂ ਸੋਡਾ ਪਾਏ।
ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਇਸ ਟਾਈਮ ਮੈਂ ਆਪਣੇ ਦੋਸਤ ਸ਼ਾਮਿਲ ਦੇ ਨਾਲ ਬੱਸ ਸਟੈਂਡ ਵੱਲ ਜਾ ਰਿਹਾ। Wayanad ਜਾਣ ਦਾ ਮੇਰਾ ਇੱਕੋ ਕਾਰਨ ਹੈ ਕਿ ਉੱਥੇ ਦੇ ਜਿਹੜੇ ਪੁਰਾਣੇ ਆਦੀਵਾਸੀ ਲੋਕ ਨੇ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ, ਉਹਨਾਂ ਦਾ ਰਹਿਣ ਸਹਿਣ ਵੇਖਣਾ ਚਾਹੁੰਦਾ, ਕਿਉਂਕਿ ਉਹਨਾਂ ਦਾ ਰਹਿਣ ਸਹਿਣ ਕੇਰਲਾ ਦੇ ਬਾਕੀ ਲੋਕਾਂ ਨਾਲੋਂ ਜਮਾਂ ਹੀ ਵੱਖਰਾ ਹੈ।
ਸੋ ਹੁਣ ਮੈਂ ਕੈਲੀਕਟ ਤੇ ਬੱਸ ਸਟੈਂਡ ਪਹੁੰਚ ਗਿਆ ਤੇ ਇੱਥੇ ਅਜੇ 1:30 ਵਜੇ ਆ ਤੇ 1:50 ਤੇ ਬੱਸ ਆਣੀ ਆ Wayanad ਦੀ। ਹਾਲਾਂਕਿ ਕੈਲੀਕਟ ਜਿਹੜਾ ਸ਼ਹਿਰ ਆ ਉਹ ਫੂਡ ਲਈ ਬਹੁਤ ਫੇਮਸ ਹੈ ਤੇ ਫੂਡ ਮੈਂ ਜਦੋਂ Wayanad ਤੋਂ ਵਾਪਸ ਆਉਂਗਾ ਉਦੋਂ ਮੈਂ ਕੈਲੀਕਟ 'ਚ ਰੁਕਣਾ ਇੱਕ ਦਿਨ ਹੋਰ, because ਮੈਂ ਕੱਲ੍ਹ ਸ਼ਾਮੀ ਆਇਆ ਸੀ ਤੇ ਬਸ ਮੈਂ ਰੈਸਟ ਕੀਤੀ ਤੇ ਅੱਜ ਮੈਂ Wayanad ਜਾ ਰਿਹਾ। Wayanad ਮੇਰਾ ਇੱਕ ਫਰੈਂਡ ਹੈ, ਉਹ ਵੇਟ ਕਰਦਾ ਪਿਆ ਮੇਰੀ। ਇੱਥੋਂ ਚੱਲ ਕੇ 3.5-4 ਘੰਟੇ ਦਾ ਰਸਤਾ, 3.5-4 ਘੰਟੇ ਬਾਅਦ ਉੱਥੇ ਪਹੁੰਚਾਂਗੇ। ਸੋ ਅਰਾਊਂਡ 1 ਘੰਟੇ ਪਹਿਲਾਂ ਮੈਂ ਇੱਥੇ ਪਹੁੰਚ ਗਿਆ ਸੀਗਾ Wayanad. ਐਂਡ ਇਹ ਸ਼ਾਮ ਹੈ, ਇਹ ਮੇਰੇ ਨਾਲ 2017 ਚ ਯੂਨੀਵਰਸਿਟੀ ਚ 3 ਕੁ ਮਹੀਨੇ ਇਕੱਠੇ ਰਹੇ ਹਾਂ ਅਸੀਂ ਐਂਡ ਹੁਣ ਚਾਹ ਪੀ ਰਹੇ ਹਾਂ ਤੇ ਬਸ ਮੈਂ ਇਹਦੇ ਦੋਸਤ ਦਾ ਵੇਟ ਕਰ ਰਿਹਾ, then ਅਸੀਂ ਇੱਕ ਲੇਕ ਵੱਲ ਜਾ ਰਹੇ ਹਾਂ। ਸੋ ਆਹ ਬੰਦਾ ਇਹਨੂੰ ਜਾਣਦਾ ਤੇ ਆਹ ਇਹਦਾ ਆਟੋ ਹੈ, ਹੁਣ ਇਹਦੇ 'ਚ ਅਸੀਂ ਜਾ ਰਹੇ ਹਾਂ। ਕਿੰਨਾ ਦੂਰ ਹੈ ਯਹਾਂ ਸੇ?
10 ਮਿੰਟ।
10 ਮਿੰਟ। ਸੋ ਹੁਣ ਅਸੀਂ ਇੱਥੇ ਇੱਕ ਡੈਮ ਹੈ, ਇੰਡੀਆ ਦਾ ਆਲਮੋਸਟ ਸਭ ਤੋਂ ਵੱਡਾ ਇਸ ਤਰੀਕੇ ਦਾ ਡੈਮ ਮੰਨਿਆ ਜਾਂਦਾ, ਕਾਰਾਪੁੜਾ ਡੈਮ ਕਹਿੰਦੇ ਆ ਇਹਨੂੰ। ਹਾਲਾਂਕਿ ਇਹਦੇ ਸਪੈਲਿੰਗ ਜਿਹੜੇ ਹੈ KARAPUZHA, but ਇਹਨਾਂ ਦੇ ਇੱਥੇ ਕੇਰਲਾ 'ਚ ZHA ਨੂੰ ਉੜਾ, ਪਤਾ ਨਹੀਂ ਇਹਨਾਂ ਦੇ ਉਹ ਆਪਾਂ ਸਲੈਂਗ ਬੋਲ ਨਹੀਂ ਸਕਦੇ, ਪੰਜਾਬੀਆਂ ਤੋਂ ਬੋਲਿਆ ਨਹੀਂ ਜਾਂਦਾ, ਸੋ ਉਹਦੇ ਤੋਂ ਬੋਲਿਆ ਜਾਂਦਾ। ਐਂਡ ਇਹ ਕਾਰੀਮੀ ਰਿਵਰ ਹੈ ਮੇਰੇ ਖਿਆਲ ਨਾਲ, ਉਹਦੇ 'ਤੇ ਬਣਿਆ ਹੋਇਆ ਡੈਮ। ਐਂਡ ਡੈਮ ਜਿਹੜਾ ਹੈਗਾ ਉਸ ਸਾਈਡ ਹੈ, ਇਹਦੇ ਨੇੜੇ ਹੀ ਆ ਜਿਹੜੇ ਟ੍ਰਾਈਬਸ ਨੇ ਉਹ ਰਹਿੰਦੇ, ਜਿਹੜੇ ਆਦੀਵਾਸੀ ਲੋਕ ਨੇ ਉਹ ਇੱਥੇ ਨੇੜੇ ਹੀ ਰਹਿੰਦੇ ਨੇ। ਐਂਡ ਇੱਥੇ ਜਿਹੜੀਆਂ ਤੁਸੀਂ ਟ੍ਰਾਈਬਸ ਦੀਆਂ ਜਿਹੜੀਆਂ ਲੇਡੀਜ਼ ਨੇ, ਮੈਂ ਇਸ ਵੀਡੀਓ 'ਚ ਆਦੀਵਾਸੀਆਂ ਨੂੰ ਟ੍ਰਾਈਬਸ ਕਹੂੰਗਾ ਕਿਉਂਕਿ ਹੋ ਸਕਦਾ ਵੀ ਕੋਈ ਬੁਰਾ ਨਾ ਮੰਨੇ, ਤਾਂ ਮੈਂ ਕਿਸੇ ਨੂੰ ਇੱਦਾਂ ਹਰਟ ਨਹੀਂ ਕਰਨਾ ਚਾਹੁੰਦਾ ਕਿ ਕਿਸੇ ਨੂੰ ਬੁਰਾ ਨਾ ਲੱਗੇ। ਸੋ ਆਪਾਂ ਟ੍ਰਾਈਬਸ ਵਰਡ ਯੂਜ਼ ਕਰਾਂਗੇ ਜਾਂ ਟ੍ਰਾਈਬਲ ਯੂਜ਼ ਕਰਾਂਗੇ। ਆ ਲੇਡੀਜ਼ ਤੁਸੀਂ ਦੇਖ ਸਕਦੇ ਹੋ, ਇਹ ਵੀ ਟ੍ਰਾਈਬ ਦਾ ਹੀ ਪਾਰਟ ਨੇ ਐਂਡ ਇਹ ਬੱਚੇ ਵੀ। ਸੋ ਮੇਨਲੀ ਇਹਨਾਂ ਟ੍ਰਾਈਬਸ ਦਾ ਜਿਹੜਾ ਰਹਿਣ ਸਹਿਣ ਆ ਜਾਂ ਕਮਾਈ ਦਾ ਤਰੀਕਾ, ਉਹ ਜਾਂ ਤਾਂ ਫਿਸ਼ਿੰਗ ਕਰਦੇ ਨੇ ਜਾਂ ਇਹਨਾਂ ਨੇ ਗਾਵਾਂ ਰੱਖੀਆਂ ਹੋਈਆਂ ਜਾਂ ਜਿਹੜੇ ਬਾਂਸ ਹੁੰਦੇ ਆ, ਬੈਂਬੂ ਹੁੰਦੇ ਆ, ਉਹਦੇ ਪ੍ਰੋਡਕਟ ਬਣਾ ਕੇ ਸ਼ਹਿਰਾਂ 'ਚ ਵੇਚਦੇ ਆ। ਅਤੇ ਕਈ ਜਿਹੜੇ ਲੋਕ ਨੇ, ਕਈ ਬੰਦੇ ਨੇ, ਉਹ ਸ਼ਹਿਰਾਂ 'ਚ ਜਾ ਕੇ ਜਿਹੜੇ ਮੇਨ Wayanad ਸਿਟੀ 'ਚ ਜਿਹੜੇ ਖੇਤ ਨੇ ਉਹਨਾਂ 'ਚ ਜਾ ਕੇ ਖੇਤੀ ਵੀ ਕਰਦੇ ਆ, ਲੇਬਰ ਦਾ ਕੰਮ ਵੀ ਕਰਦੇ ਆ। ਐਂਡ ਇੱਥੇ ਜਿਹੜੀ ਲੇਬਰ ਹੈ, ਜਿਹੜਾ ਡਿਪਾਰਟਮੈਂਟ ਐਗਰੀਕਲਚਰ ਦਾ ਡਿਪਾਰਟਮੈਂਟ, ਉਹਨਾਂ ਨੇ ਜਿਹੜੀ ਲੇਬਰ ਵੀ ਹਾਇਰ ਕੀਤੀ ਹੋਈ ਆ ਉਹ ਸਰਕਾਰੀ ਲੇਬਰ ਹੈ, ਇੱਥੇ ਉਸ ਹਿਸਾਬ ਨਾਲ ਹਾਇਰਿੰਗ ਹੁੰਦੀ ਹੈ। ਸੋ ਜਿਹੜਾ ਮੇਰਾ ਦੋਸਤ ਹੈ ਇਹ ਵੀ ਐਗਰੀਕਲਚਰਲ ਡਿਪਾਰਟਮੈਂਟ 'ਚ ਹੀ ਲੱਗਿਆ ਹੋਇਆ। ਉਦੋਂ 2017 'ਚ ਇੱਕ ਪ੍ਰਾਈਵੇਟ ਯੂਨੀਵਰਸਿਟੀ 'ਚ ਮੈਂ ਐਡਮਿਸ਼ਨ ਲੈਣ ਦੀ ਕੋਸ਼ਿਸ਼ ਕਰਦਾ ਪਿਆ ਸੀਗਾ, ਉਦੋਂ ਇੱਥੇ ਮਿਲਿਆ ਸੀ ਮੈਨੂੰ ਇਹ।
ਤੇ ਇਹਨੇ ਮੇਰੀਆਂ ਸਟੋਰੀਜ਼ ਵੇਖੀਆਂ ਇੰਸਟਾਗ੍ਰਾਮ ਤੇ ਵੀ ਮੈਂ ਕੇਰਲਾ ਆਇਆ ਹੋਇਆ, ਤਾਂ ਇਹਨੇ ਮੈਨੂੰ ਮੈਸੇਜ ਕੀਤਾ। ਸੋ ਮੈਂ ਕਿਹਾ ਚੱਲ ਮਿਲ ਲੈਂਦੇ ਆ। ਸੋ ਅੱਜ ਇਹਦੇ ਨਾਲ ਆਪਾਂ। ਐਂਡ ਉਹ ਜਿਹੜੀ ਤੁਸੀਂ ਸਾਹਮਣੇ ਪੀਕ ਦੇਖ ਰਹੇ ਹੋ, it is highest in Wayanad.
Yeah, yes.
ਹਾਂ, ਉਹ ਸਭ ਤੋਂ ਉੱਚੀ ਥਾਂ ਹੈ Wayanad ਦੀ।
I speak.
ਐਂਡ ਹਮ ਵਹਾਂ ਟਰੈਕਿੰਗ ਕਰ ਸਕਦੇ हैं?
Yeah, सकता है। और 5 बजे है ना?
ਇਹਨੂੰ ਥੋੜੀ ਥੋੜੀ ਹਿੰਦੀ ਵੀ ਆਉਂਦੀ ਹੈ, ਸੋ ਕਈ ਵਾਰੀ ਚੱਲ ਪੈਂਦਾ। ਹਾਂ, ਟਰੈਕਿੰਗ ਕਰ।
5 o'clock it's open.
5 o'clock it's open, so we can go for trek there tomorrow.
Yeah, morning. Yeah. Where is somewhat far.
How much far?
It's in Meppadi. Meppadi, no? Meppadi. Meppadi.
Meppadi.
Yeah. It will take it 1-2 hours for journey.
And which is then to go?
Upstairs it will take 3 hour journey.
Just to reach there 2 hour, then 3 hour to, okay, cancel.
Yeah.
And which is nearest trek we can do?
We can go Edakkal Caves.
ये बच्चे भी ट्राइब को वाले हैं?
Yeah.
हाँ, ओके, तो यहाँ मतलब पास में ही होगा ना वो?
Yeah. पास में है।
ओके, तो ये लोग तो बहुत घुल मिल गए ना, मतलब अभी केरला के लोगों से Mix up हो गए,
Yeah, yes. Yeah, mix up हो गया। वो ड्रेसिंग भी चेंज हो गया ना।
ड्रेसिंग भी इनका फॉर्मूला। ओके, ਇਹਨਾਂ ਨੂੰ ਤਾਂ YouTube ਬਾਰੇ ਵੀ ਪਤਾ ਹੈ। हाँ, yeah.
ਪੰਜਾਬੀ।
Where do you live? Hello.
Hello.
Where do you live?
എവിടെ താമസിക്കുന്നതാണ്?
You know English? English. English. That side? Ah, hi. Hi. The name?
പേര് പറ.
Praveen. Your name?
Karthik.
Karthik. Hi, Karthik. My friend is also Karthik. What's your name? Huh?
Rohit.
Rohit. Oh, Rohit Sharma. कैसे हैं sir?
This also one of my labor is.
Sugamano. Labor.
This is Honey.
Nice.
This is Jose.
Jos Butler.
Jose. <laughs> ਚਲੋ।
ਚਲਿਏ? ਹਾਂ, ਚਲੋ।
ਵਾਹ।
ਇੱਥੋਂ ਵਾਕ ਕਰਕੇ ਜਾਵਾਂਗੇ।
ਹਾਂ, നടന്നു പോവല്ലേ?
ਹਾਂ। ਇਹ 4 ਸਾਲ ਪੰਜਾਬ 'ਚ ਰਿਹਾ, ਸੋ ਥੋੜੀ ਥੋੜੀ ਪੰਜਾਬੀ ਵੀ ਸਮਝ ਲੈਂਦਾ ਇਹ। ਹੁਣ ਉੱਥੇ ਪਰੌਂਠੇ ਖਾ ਖਾ ਕੇ ਹੁਣ ਕਹਿੰਦਾ ਮੈਂ ਇੱਥੇ ਵੀ ਰੋਟੀਆਂ ਬਣਾਉਂਦਾ ਰਹਿੰਦਾ, ਨਹੀਂ ਤਾਂ ਇੱਥੇ ਕੋਈ ਰੋਟੀਆਂ ਖਾਂਦਾ ਨਹੀਂ ਹੈਗਾ, ਜ਼ਿਆਦਾ ਚਾਵਲ ਹੀ ਖਾਂਦੇ ਨੇ। ਸੋ ਬੇਸਿਕਲੀ ਇਸ ਏਰੀਏ 'ਚ ਪਹਿਲਾਂ ਪੁਰਾਣੇ ਟਾਈਮਾਂ 'ਚ ਜਿਹੜੇ ਬ੍ਰਿਟਿਸ਼ਰ ਸੀਗੇ ਉਹ ਰਾਜ ਕਰਦੇ ਸੀ, ਉਹਨਾਂ ਦਾ ਰਹਿਣਾ ਸਹਿਣਾ ਸੀ ਇੱਥੇ। ਜਦੋਂ ਉਹ ਗਏ ਫਿਰ ਉਹਨਾਂ ਨੇ ਮਤਲਬ ਜਿਹੜੀ ਡਿਸਟ੍ਰੀਬਿਊਸ਼ਨ ਸੀ ਲੈਂਡ ਦੀ, ਕੰਮ ਦੀ, ਉਹ ਸਾਰੀ ਜਿਹੜੇ ਲੋਕਲ ਟਰਾਈਬਸ ਨੇ ਉਹਨਾਂ ਨੂੰ ਕਰ ਦਿੱਤੀ। ਹਰੇਕ ਨੂੰ ਮਤਲਬ ਹਰੇਕ ਘਰ 'ਚ ਇੱਕ ਇੱਕ ਏਕੜ ਜ਼ਮੀਨ ਦੇਤੀ ਉਹਨਾਂ ਨੇ ਕੰਮ ਕਰਨ ਵਾਸਤੇ। ਬਹੁਤ ਪੁਰਾਣੀ ਗੱਲ ਹੈ ਇਹ, ਮੈਨੂੰ ਐਗਜ਼ੈਕਟ ਈਅਰ ਨਹੀਂ ਪਤਾ ਵੀ ਕਿਹੜੇ ਸਾਲ 'ਚ ਬ੍ਰਿਟਿਸ਼ਰਸ ਗਏ ਇੱਥੋਂ, ਪਰ ਜਦੋਂ ਬ੍ਰਿਟਿਸ਼ਰਸ ਗਏ ਉਸ ਤੋਂ ਬਾਅਦ ਲੋਕਲ ਜਿਹੜੇ ਲੋਕ ਨੇ ਉਹਨਾਂ 'ਚ ਡਿਸਟ੍ਰੀਬਿਊਸ਼ਨ ਹੋ ਗਈ। ਐਂਡ ਇਹ ਦੱਸ ਰਹੇ ਨੇ ਵੀ ਜਿਹੜਾ ਟਰਾਈਬਸ ਦਾ ਮੇਨ ਓਕੂਪੇਸ਼ਨ ਹੈ, ਜਿਹਦੇ 'ਤੇ ਉਹ ਫੁੱਲੀ ਡਿਪੈਂਡ ਕਰਦੇ ਨੇ ਪੈਸੇ ਕਮਾਉਣ ਲਈ, ਉਹ ਹੈਗੀ ਆ ਫਿਸ਼ਿੰਗ। ਸੋ ਹੁਣ ਅਸੀਂ ਆਲਮੋਸਟ ਪਹੁੰਚ ਗਏ ਐਂਡ ਇੱਥੋਂ ਤੁਰ ਕੇ ਜਾਂਦੇ ਪਏ ਹਾਂ। ਤੇ ਇਹ ਜਿਹੜੀ ਟਰਾਈਬ ਹੈ ਜਿਹਨੂੰ ਦੇਖਣ ਜਾ ਰਹੇ ਹਾਂ, ਇਹਦਾ ਨਾਮ ਹੈਗਾ ਪਾਣੀਆਂ, PANIYA। ਤੇ ਆਲਮੋਸਟ ਮੇਰੇ ਖਿਆਲ ਨਾਲ ਇਹਦੇ 'ਚ 100 ਕੁ ਜਾਂ 100 ਕੁ ਲੋਕ ਹੀ ਰਹਿੰਦੇ ਆ ਇੱਥੇ Paniya tribe ਦੇ। ਐਂਡ ਇਹਨਾਂ ਦੀ ਟਰਾਈਬਲ ਡਿਸਟ੍ਰੀਬਿਊਸ਼ਨ 'ਚ ਇਹ ਲੋਐਸਟ ਮੰਨੇ ਜਾਂਦੇ ਆ। ਐਂਡ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਰਹਿੰਦੇ ਆ। ਹਾਲਾਂਕਿ ਲੋਕਾਂ ਨਾਲ ਰਹਿੰਦੇ ਰਹਿੰਦੇ, ਕਿਉਂਕਿ ਇੱਥੋਂ ਸਿਟੀ ਬਹੁਤ ਨੇੜੇ ਹੈ, ਥੋੜ੍ਹੇ ਮਿਕਸਅਪ ਹੋ ਚੁੱਕੇ ਆ। ਐਂਡ ਇਹਨਾਂ ਨੂੰ ਰਹਿਣ ਲਈ ਬਿਲਡਿੰਗਸ ਵਗੈਰਾ ਸਰਕਾਰ ਹੀ ਦਿੰਦੀ ਹੈ।
Their home.
This is their home.
Yes.
Before government providing na this room before they staying here only.
ਹਾਂ, ਅੱਛਾ, ਇਹ ਹੁਣ ਗਵਰਨਮੈਂਟ ਨੇ ਦੇਤਾ।
Government, yes.
Before it, can we see from inside? Yeah, this.
Yeah, yes. And
ഇങ്ങനെയൊക്കെയാണ് ഇവർ ആദ്യം താമസിക്കുന്ന വീടുകൾ.
Hello.
huh?
ഇവരെ പണ്ട് കാലത്ത് ഇവർ താമസിക്കുമ്പോൾ
This one before they staying here.
Before this. Is it open? If you can see.
Open ചെയ്തിട്ട് കാണാം.
ഇവിടെ
Yeah, it's possible.
Yes, open.
പിന്നെ പുല്ല് ഇതൊക്കെ ആയിരുന്നു ആദ്യം വീട്. ഇപ്പം ഷീറ്റും കാര്യങ്ങളൊക്കെ ആയി.
Sheet, yeah.
പണ്ട് കാലത്ത്
Before they using straw, na?
Before they were straw.
Straw, paddy straw.
ਹਾਂ,
ഇപ്പം അങ്ങനൊന്നുമില്ല.
That
for what?
roof.
To making.
Yeah.
ਹਾਂ
If after that they using sheets.
ਹਾਂ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਛੋਟੀ ਜਿਹੀ ਥਾਂ ਤੇ, ਐਂਡ ਇਹਦੀ ਛੱਤ ਵੀ ਬਹੁਤ ਛੋਟੀ ਹੈ।
ഇതിപ്പോൾ ഒരു ദൈവപുരയായിട്ടാണ്.
ਇੱਥੇ ਇਹ ਲੋਕ ਰਹਿੰਦੇ ਸੀ। Just in this much area,
What?
just in this small space.
No. This is one for God. They're praying God, God na.
ਅੱਛਾ, ਇੱਥੇ ਪੂਜਾ ਕਰਤੇ ਥੇ ਯਹਾਂ ਪੇ।
Ah, puja karne ke liye.
ਸੋ ਇਹ ਜਿਹੜੀ ਜਗ੍ਹਾ ਇੱਥੇ ਪੂਜਾ ਕਰਦੇ, and where they used to stay?
ഇത് പൂജ ആയിട്ടുണ്ട്.
This
In that.
ഇതാണ് ശരിക്കുള്ള house.
one home, yeah.
ਹਾਂ
This one home, this one for puja purpose.
ਹਾਂ, okay. Now they are staying here.
Yes.
Okay. How many people living here?
എത്ര പേരുണ്ട് ഇവിടെ മൊത്തം?
ഇവിടെ ഞങ്ങള് 10-15 പേരുണ്ട് മൊത്തം. ഒരു ഹൗസിൽ താമസം.
ഇതിന് ഇവിടെ 15 people is there.
15.
15.
ਹਾਂ, hi. Okay. Yeah. Is it okay?
Hello.
It's okay? Shall come? Yeah. So ਤੁਸੀਂ ਅੰਦਰੋਂ ਦੇਖ ਸਕਦੇ ਹੋ। ਆਹ ਮੇਰੇ ਖਿਆਲ ਨਾਲ ਫਲੀਆਂ ਨੇ, ਕੀ ਨੇ, ਫਲੀਆਂ ਹੀ ਲੱਗਦੀਆਂ ਇਹਨਾਂ ਦੇ ਭਾਂਡੇ। You do cooking food here?
Food.
ਹਾਂ। This side ਤੇ you also live here? ਹਾਂ। ਸੋ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਇਹ ਸਰਕਾਰ ਨੇ ਬਣਾ ਕੇ ਦਿੱਤੇ ਆ ਇਹਨਾਂ ਨੂੰ, ਇਹਨਾਂ ਨੇ ਨਹੀਂ ਆਪ ਬਣਾਏ ਹੋਏ। ਇਹ ਜਿਹੜੇ ਰਹਿੰਦੇ ਸੀਗੇ ਇੱਥੇ ਹੀ ਰਹਿੰਦੇ ਸੀਗੇ, ਇਹਦੇ 'ਚ ਛੋਟੇ 'ਚ। ਸੋ ਹੁਣ ਇੱਦੋਂ ਦੂਜੇ ਘਰ ਵੱਲ ਜਾ ਰਹੇ ਹਾਂ ਤੇ ਆਹ ਤੁਸੀਂ ਦੇਖ ਸਕਦੇ ਹੋ ਕੌਫੀ ਦਾ ਪੇੜ ਹੈ, ਵੱਡੇ ਵੱਡੇ ਪੱਤੇ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਕੌਫੀ ਦੇ ਨੇ। ਐਂਡ ਕੱਲ੍ਹ ਨੂੰ ਜਾਊਂਗਾ ਮੈਂ ਜਿੱਥੇ ਕੌਫੀ ਇਹ ਉਗਾਉਂਦੇ ਨੇ, ਕੌਫੀ ਵਾਲੇ ਫਾਰਮ 'ਚ ਤੇ ਚਾਹ ਪੱਤੀ ਵਾਲੇ ਖੇਤ 'ਚ ਵੀ, ਉੱਥੇ ਵੀ ਜਾਵਾਂਗੇ। ਸਨਸੈਟ ਦਾ ਟਾਈਮ ਹੋ ਗਿਆ, ਉਹ ਸੂਰਜ ਦੇਖੋ ਥੱਲੇ ਜਾਂਦਾ ਪਿਆ। ਹਾਲਾਂਕਿ ਇੱਥੇ ਜਿਹੜੇ ਲੈਂਡਸਕੇਪਸ ਨੇ ਫੋਟੋ ਲੈਣ ਲਈ ਬਹੁਤ ਸੋਹਣੇ ਨੇ, ਮੁਨਾਰ ਤੋਂ ਵੀ ਜ਼ਿਆਦਾ ਸੋਹਣੇ ਨੇ ਇੱਥੇ। ਹੁਣ ਇੱਥੋਂ ਅਸੀਂ ਦੂਸਰੇ ਘਰ ਵੱਲ ਜਾ ਰਹੇ ਹਾਂ, ਬੈਕ ਸਾਈਡ ਤੇ ਉਹ ਘਰ ਸੀ। ਇੱਥੇ ਦੀਆਂ ਲੇਡੀਜ਼ ਨੇ ਕਈਆਂ ਨੇ ਨਾ ਕੰਨਾਂ 'ਚ ਉਹ ਪਾਈ ਹੁੰਦੀਆਂ ਗੋਲ ਗੋਲ ਪਲੇਟਸ ਬਹੁਤ ਵੱਡੀਆਂ ਵੱਡੀਆਂ, ਐਂਡ ਉਹ ਵੇਖਣੀਆਂ, ਉਹ ਅਜੇ ਕੰਮ ਤੇ ਗਈਆਂ ਹੋਈਆਂ ਸੀ ਤਾਂ ਮਿਲਿਆ ਨਹੀਂ ਉਹ।
Come here.
Yeah, coming here, this side.
That one you ask no.
ਹਾਂ, ਇਸ ਵਿੱਚ ਤੁਸੀਂ ਆ ਦੇਖ ਸਕਦੇ ਹੋ, ਦੂਜੇ ਘਰ ਆ ਗਏ ਸੀਗੇ। ਹਾਂ, ਹੈਲੋ
ആ.
മൂപ്പർ പഞ്ചാബിൽ നിന്ന് വന്ന കൂട്ടുകാരാ, കൂട്ടുകാരൻ്റെ കൂട്ടുകാരനാണ്.
hello, how are you?
അപ്പൊ അവർ ഇങ്ങനെ വെറുതെ നിങ്ങളൊക്കെ ഒന്ന് കാണാൻ വേണ്ടി ഇങ്ങനെ ഇറങ്ങിയത്.
ਹਾਂ, what is this?
പേര്
Yeah, it is paan.
പേര് പേര്
Pan pan. Yeah.
Which one?
ആ
Which paan?
പേരുണ്ടാക്കാനുള്ള.
വെറ്റില, അടക്ക, പുകല.
कौन सा?
അവനൊക്കെ തരും ഞാൻ.
How old is she?
എത്ര വയസ്സായി?
അമ്മയും അപ്പനൊക്കെ ചെറിയപ്പം മരിച്ചു.
അറിയില്ല അവർക്കൊന്നും വയസ്സ് എത്രയാന്ന്
പിന്നെ
അറിയില്ല.
അറിയില്ല.
എന്തറിയാനാ?
They don't know their age.
They remove from ear na?
കയ്യും ബാത്റൂമിൽ പോയപ്പോൾ, രാത്രി പോയപ്പോൾ
ആഹാ.
കമ്മലൊക്കെ ഇട്ടാണ് അത് പോയി.
हाँ,
ഉണ്ടോ? പോയാ?
കമ്മലൊക്കെ എന്തായി, പോയോ?
കമ്മലൊക്കെ താഴ്ത്തി. ഇങ്ങനത്തെ കമ്മൽ.
कब उतारा? ਦੇਖੋ, ਆਹ ਕੰਨ ਚੋਂ ਇਹਨੇ ਕੱਢਿਆ ਹੋਇਆ। ਐਂਡ ਦੂਸਰੀ ਸਾਈਡ ਵੀ। ਹਾਂ, ਇੱਥੇ ਰਿੰਗ ਪਾਏ ਹੁੰਦੇ ਆ।
ആ റിംഗ് പോയി. ഇപ്പൊ അതൊന്നും ഇപ്പൊ ആ പഴയ പഴമയിലൊന്നും ഇല്ലേ?
ਇਹ इन्होंने कब निकाली ये?
അത് കൊഴിഞ്ഞു പോവല്ലേ?
ആ, കൊഴിഞ്ഞു കൊഴിഞ്ഞല്ല, കളഞ്ഞ ഇതായിക്കുന്നു.
ആ, കളഞ്ഞ്. They removed. Is broken ear.
हाँ,
That's why they removed.
they removed, okay. Anybody having here this?
ഇവിടെ ഉണ്ടോ? കാണാൻ പറ്റും സാധനം?
ആ, ഇങ്ങനത്തെ ഓലക്കമ്മലുണ്ടോ അവളെ കയ്യില്? ഇല്ലല്ലോ. മഞ്ഞ മെഞ്ചാനും ഉണ്ടാവുന്നല്ലേ? അപ്പുറത്ത് അവരാർത്തിലുണ്ടാവോ? അപ്പുറത്ത് ആ കോണിൽ ഉണ്ടാവും.
Can I see?
ആ, അപ്പുറത്തുണ്ട്.
हाँ, it's the same I think, right?
ആ sir.
അല്ല, same Same.
ये सरकार ने दिया इनको, है ना?
ആ sir, actually this one is old one and they attached to this new one.
हाँ, ये ओल्ड है।
Yeah, this one only, this one, the shelter, this one old.
हाँ, the shelter is old, okay.
Okay, we can go to the next one.
हाँ, सो अगर ये बीमार हो जाएं तो श्याम, अगर ये बीमार हो जाएं तो मेडिसिन वगैरह नहीं लेते?
No, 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 nothing.
No medicine. जैसे अभी इसकी बाजू टूटी हुई है तो उसको ठीक नहीं करवाएंगी?
They're telling it will automatically recover.
Automatically कैसे हो जाएगी वो?
<laughs>
जख्म थोड़ी है वो। ਸੋ ਇੱਥੋਂ ਅੱਗੇ ਮੇਰੇ ਖਿਆਲ ਨਾਲ ਜਾਂਦੇ ਜਾਂਦੇ ਹੋਰ ਘਰ ਨੇ। Are there more houses?
Yes, it's a colony.
Okay, colony, so they are living
Paniya.
അവര് അവർ തീരുമാനം ചെയ്ത്
Har separate ਰਹਿ ਰਹੇ ਹਰ।
Yeah, separately.
ਹਾਂ
എന്നിട്ട് അവരത് രണ്ടാമത്
I said no, they're given to separate lands, acre lands.
ਹਾਂ ਹਾਂ। ਸੋ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਵੱਖਰੀ ਵੱਖਰੀ ਜ਼ਮੀਨ ਦਿੱਤੀ ਹੋਈ ਸੀਗੀ, ਤਾਂ ਹੀ ਸਾਰੇ ਇੱਕ ਕਲੋਨੀ ਟਾਈਪ ਹੈ ਇੱਥੋਂ ਆਹ ਪੂਰਾ ਏਰੀਆ, ਐਂਡ ਇੱਥੇ ਵੱਖਰੇ ਵੱਖਰੇ ਰਹਿੰਦੇ ਨੇ ਇਹ ਸਾਰੇ। ਤੇ ਸਰਕਾਰ ਨੇ ਮੇਰੇ ਖਿਆਲ ਨਾਲ ਹਰੇਕ ਘਰ 'ਚ ਪੱਕੀ ਛੱਤ ਪਾਈ ਹੋਈ ਹੈ ਇਹਨਾਂ ਦੇ।
കമ്മലൊക്കെ അതിനകത്ത് ഒന്നാം മൊത്തൊക്കെ ഇട്ട് നല്ല വൃത്തിക്ക്. പിന്നെ ചന്ദ്രന്റെ കോളനിയില്ലേ, അതിന്റെ ശരിക്കുള്ള ലൊക്കാലിറ്റി നമ്മളെ കിട്ടും.
ਹਾਲਾਂਕਿ ਉਸ ਤੋਂ ਪਹਿਲਾਂ ਇਹਨਾਂ ਦੀ ਪੱਕੀ ਛੱਤ ਨਹੀਂ ਹੁੰਦੀ ਸੀਗੀ। ਜਿਵੇਂ ਇੱਥੇ ਤੁਸੀਂ ਦੇਖਿਆ, ਬਜ਼ੁਰਗ ਮਾਤਾ ਜਿਹੜੀ ਹੈਗੀ ਆ, ਉਹ ਉੱਦਾਂ ਹੀ ਪੁਰਾਣੀ ਛੱਤ ਵਾਲੇ ਘਰ 'ਚ ਰਹਿੰਦੇ ਨੇ, ਨਾਲ ਉਹਨਾਂ ਨੇ ਅਟੈਚ ਕੀਤੀ ਹੋਈ ਹੈ।
ഇവരാ കറക്റ്റ് ലൊക്കാലിറ്റി
ਐਂਡ ਸ਼ਾਇਦ ਜੇ ਸਰਕਾਰ ਨਾ ਇਹਨਾਂ ਨੂੰ ਬਣਾ ਕੇ ਦਿੰਦੀ ਤਾਂ ਇਹ ਆਪ ਬਣਾਉਂਦੇ ਹੀ ਨਾ।
അത് അവരെന്താ പാരമ്പര്യം.
ਐਂਡ ਇਹ ਹੁਣੇ ਦੱਸਦਾ ਪਿਆ ਵੀ ਉਹ ਜਿਹੜੀ ਮਾਤਾ ਹੈ, ਉਹ 1 ਲੀਟਰ ਦਾਰੂ ਉੱਦਾਂ ਹੀ ਨੀਟ ਪੀ ਜਾਂਦੀ ਹੈ, ਬਿਨਾਂ ਪਾਣੀ ਪਾਏ, ਬਿਨਾਂ ਸੋਡਾ ਪਾਏ। All you saw, देखा तुमने?
Yeah, it's
ਆ ਹੀ ਸੇਇੰਗ ਅਨੀ।
Ani.
ਸੋ ਇਹਦਾ ਨਾਮ ਅਨੀ ਹੈ, ਇਹਦਾ ਨਾਮ ਹੈਗਾ Jos Buttler.
Jos, Jos Kedi.
Jos Buttler, you are Jos Buttler for me today.
तो उसका लिवर नहीं खराब हुआ अभी तक?
<laughs>
और स्टील का लिवर है।
ഇവരെ ഫുഡ് എന്ന് വെച്ചാൽ ഞണ്ട്, മീന്, ഇതൊക്കെയാണ് അവർ ഏറ്റവും കൂടുതൽ.
ऐसे पता क्या, बड़ी हैरानी वाली बात है कि अभी भी ऐसे लोग रहते हैं।
Yeah, yes.
പിന്നെ
जब हम नहीं तो आप किसी बड़े शहर में चले जाओ, वहाँ जाके सब कुछ, जब यहाँ आते हो तो पता लगता है कि लोग ऐसे भी रह रहे हैं।
Yeah, ऐसा लोग भी है।
ਹਾਂ, ਤਾਂ ਬੜੀ ਹੈਰਾਨੀ ਹੁੰਦੀ ਹੈ ਇਹ ਸਭ ਦੇਖ ਕੇ ਵੀ ਲੋਕ ਇਦਾਂ ਵੀ ਰਹਿੰਦੇ ਆ ਅੱਜ ਦੇ ਟਾਈਮ 'ਚ ਵੀ। ਐਂਡ ਜੇ ਤੁਸੀਂ ਜਿੱਦਾਂ ਵੀ ਬੈਠੇ ਹੋ, ਸ਼ੁਕਰ ਕਰੋ ਚੰਗੀ ਥਾਂ ਤੇ ਬੈਠੇ ਹੋ, ਇੱਕ ਚੰਗੀ ਜ਼ਿੰਦਗੀ ਜਿਉਂਦੇ ਪਏ ਹਾਂ ਆਪਾਂ ਜਿੱਦਾਂ ਵੀ ਹਾਂ। ਸੋ ਰੱਬ ਦਾ, ਵਾਹਿਗੁਰੂ ਦਾ ਜਦੋਂ ਵੀ ਉੱਠੋ ਸਵੇਰੇ ਤਾਂ ਸ਼ੁਕਰਾਨਾ ਹੀ ਕਰਿਆ ਕਰੋ। ਆਪਾਂ ਸੋਚਦੇ ਹਾਂ ਆਪਣੇ ਦੁੱਖ ਵੱਡੇ ਨੇ, ਪਰ ਦੁਨੀਆ ਨੂੰ ਆਪਣੇ ਨਾਲੋਂ ਕਿਤੇ ਹੋਰ ਦੁੱਖ ਜ਼ਿਆਦਾ ਨੇ। ਨਹੀਂ ਪਈ ਹੈ ਇੱਥੇ ਚੱਕਾ fish, road side fish. And ਇਹਨਾਂ ਲੋਕਾਂ ਦੀ ਮਲਿਆਲਮ ਤੋਂ ਇਲਾਵਾ ਇੱਕ ਆਪਣੀ ਲੈਂਗੁਏਜ ਵੀ ਹੈ, ਜਿਹੜੀ ਇਹਨਾਂ ਲੋਕਾਂ ਨੂੰ ਵੀ ਨਹੀਂ, ਮਲਿਆਲੀ ਲੋਕਾਂ ਨੂੰ ਵੀ ਨਹੀਂ ਸਮਝ ਆਉਂਦੀ।
ഇവിടെ ആ വീട്ടിലെന്താ ആൾക്കാരല്ലേ.
I think sunset ਹੋ ਗਿਆ ਤੇ ਅੱਧੇ ਘੰਟੇ 'ਚ ਪੂਰਾ ਡਾਰਕ ਹੋ ਜਾਣਾ।
इല്ല,
ਮਤਲਬ ਵਹਾਂ ਤੱਕ ਹੈ ਬਸ।
इतना है। इधर भी है ना, लोग नहीं है।
ਲੋਕ ਨਹੀਂ ਹੈ ਕੰਮ।
नहीं, वो काम के चले गए ना।
ਸੋ ਇਸ ਟਾਈਮ ਲੋਕ ਹੈ ਨਹੀਂਗੇ, ਸਾਰੇ ਕੰਮ ਤੇ ਗਏ ਹੋਏ ਆ।
हाँ ശരിയപ്പാ।
ਤੁਹਾਨੂੰ ਮੈਂ ਦੱਸਿਆ ਲੇਬਰ ਵੀ ਕਰਦੇ ਆ। ਸੋ ਕਾਫੀ ਦੇ ਖੇਤਾਂ 'ਚ, ਚਾਹ ਪੱਤੀ ਦੇ ਖੇਤਾਂ 'ਚ ਇਹ ਲੋਕ ਕੰਮ ਕਰਦੇ ਆ ਤੇ ਆਪਣਾ ਜਿਹੜਾ ਰੁਜ਼ਗਾਰ ਹੈ ਕਮਾਉਂਦੇ ਆ।
ആ ഓക്കെ, സുനിൽകുമാർ। ആ ശരി।
ਐਂਡ ਇਹਨਾਂ ਦੇ इनके बच्चे पढ़ाई नहीं करते?
पढ़ाई करते हैं, वो स्कूल भी है उधर।
School separate school ਹੈ।
Separate schools.
ਹਾਂ, ਸੋ ਜਿਹੜਾ ਇਹਨਾਂ ਦਾ ਸਕੂਲ ਹੈ ਉਹ ਵੀ ਤੁਸੀਂ ਸੁਣਿਆ ਸੈਪਰੇਟ ਹੀ ਹੈ।
വീട് കേരള സർക്കാർ കെട്ടിച്ചു.
ਸੋ 2-3 ਸਾਲ ਹੋਏ ਆ ਇਹਨਾਂ ਨੂੰ ਆ ਘਰ ਦਿੱਤੇ ਨੂੰ।
ആ ഹാ എന്നാ മാത്യു।
ਵੀ ਸੋਚ ਲਓ 2023 ਹੈ, 2020 ਤੱਕ ਕੱਚਿਆਂ 'ਚ ਹੀ ਰਹਿੰਦੇ ਸੀਗੇ ਇਹ ਲੋਕ।
ഇല്ല ഇല്ല ഇല്ല,
ਸੋ ਤੁਸੀਂ ਸੋਚਦੇ ਹੋਣਾ ਵੀ
പണ്ട് കാലത്ത്
ഇപ്പോഴും കാണില്ല.
ਸਰਕਾਰ ਇਹਨਾਂ ਨੂੰ ਘਰ ਬਣਾ ਕੇ ਦਿੰਦੀ ਹੈ, ਹਾਏ ਕਿੰਨੀ ਚੰਗੀ ਸਰਕਾਰ ਹੈ ਇੱਥੇ ਦੀ, ਕੇਰਲਾ ਦੀ। ਪਰ ਮੈਂ ਤੁਹਾਨੂੰ ਦੱਸਾਂ ਵੀ ਇਹ ਵੋਟ ਪਾ ਸਕਦੇ ਆ।
നാളെ പോവാ.
ਸੋ ਤੁਹਾਨੂੰ ਪਤਾ ਵੋਟਾਂ ਪਿੱਛੇ ਹੀ ਹੁੰਦਾ ਜੋ ਹਮੇਸ਼ਾ ਹੁੰਦਾ। ਘਰ ਇਹਨਾਂ ਨੂੰ ਕਾਫੀ ਪੱਕੇ ਤੇ ਕਾਫੀ ਜਿਹਨੂੰ ਕਹਿ ਸਕਦੇ ਹੋ ਤੁਸੀਂ ਜੈਨੂਅਨ ਘਰ, ਪ੍ਰੋਪਰ ਜਗ੍ਹਾ ਥੋੜੀ ਪਰ ਘਰ ਬਿਲਕੁਲ ਪੱਕੇ ਨੇ, ਜਿੱਥੇ ਆਰਾਮ ਨਾਲ ਆਪਣੀ ਜ਼ਿੰਦਗੀ ਕੱਟ ਸਕਦੇ ਨੇ ਉਹ ਲੋਕ।
ഫ്രീ ആണ്. ആ 5 മണിക്ക് വരാൻ പറഞ്ഞു എന്നോട്. ഞാൻ പറഞ്ഞു 8 മണിക്ക് രാവിലെ തന്നെ
ਤੇ ਵੋਟਾਂ ਕਰਕੇ ਹੀ ਕਰਦੇ ਆ ਹਮੇਸ਼ਾ, ਤੁਹਾਨੂੰ ਪਤਾ ਸਰਕਾਰ ਦਾ, ਤੇ ਵੋਟਾਂ ਕਰਕੇ ਹੀ ਕੀਤਾ ਗਿਆ।
നമ്മളെ പോലെ മടിയന്മാരല്ല.
ਤੇ ਮੈਂ ਵੀ ਸੋਚਾਂ ਵੀ because ਕੋਈ ਉਹਨਾਂ ਨੇ ਪੈਸਾ ਨਹੀਂ ਲਿਆ, ਕੋਈ ਕੁਝ ਨਹੀਂ ਕੀਤਾ।
വന്നിട്ടുണ്ടല്ലേ, മുഖം പോലും കഴുകിയിട്ടില്ല. കോഴിക്കോട് വന്നിട്ട് നേരെ
ਜਿਹੜੇ ਘਰ ਬਣੇ ਨੇ ਇਸੇ ਪਰਪਸ ਕਰਕੇ ਬਣੇ ਨੇ, ਸੋ that ਉਹਨਾਂ ਦੀ ਵੋਟ ਕੈਪਚਰ ਕੀਤੀ ਜਾ ਸਕੇ, Because ਇਹ ਲੋਕ ਵੀ ਵੋਟ ਪਾ ਸਕਦੇ ਨੇ।
ഇങ്ങനെ വന്ന് റെസ്റ്റ് എടുത്തൊന്ന് കടന്നോ. നമ്മളൊക്കെ റെസ്റ്റ് ഒന്നും എടുക്കണ്ടെങ്കിൽ ചെയ്യാം.
ਇੱਥੇ ਮੈਂ ਤੁਹਾਨੂੰ ਦੱਸਿਆ ਜਿਵੇਂ ਇੱਥੇ ਦੀ ਲੇਬਰ ਹੈ, ਐਗਰੀਕਲਚਰ ਲੇਬਰ, ਜਿਵੇਂ ਆਹ ਦੋਨੋਂ ਨੇ, ਇਹ ਲੇਬਰ ਨੇ, ਮਜ਼ਦੂਰੀ ਕਰਦੇ ਨੇ ਇੱਥੇ ਖੇਤਾਂ 'ਚ। ਤੇ ਜਿਹੜਾ ਸ਼ਾਮ ਹੈ ਇਹ ਮੈਨੇਜ ਕਰਦਾ ਹੈ, ਲੇਬਰ ਨੂੰ ਮੈਨੇਜ ਕਰਦਾ ਹੈ। ਸੋ ਇਹ ਲੋਕ ਸਾਰੀ ਜ਼ਿੰਦਗੀ ਮਜ਼ਦੂਰੀ ਕਰਦੇ ਆ, ਪਰ ਇਹਨਾਂ ਨੂੰ ਪੈਸੇ ਨਹੀਂ ਮਿਲਦੇ ਕੋਈ। ਸਰਕਾਰ ਇਹਨਾਂ ਨੂੰ ਅੱਧਾ ਏਕੜ ਜ਼ਮੀਨ ਦੇ ਦਿੰਦੀ ਹੈ, ਜਿਹਦੇ ਤੇ ਇਹ ਗਾਵਾਂ ਮੱਝਾਂ ਪਾਲ ਲੈਂਦੇ ਆ, ਗਾਵਾਂ ਮੱਝਾਂ ਦਾ ਖਾਣ ਪੀਣ ਉੱਥੇ ਉਸੇ ਜ਼ਮੀਨ ਤੇ ਤਿਆਰ ਕਰਦੇ ਆ। ਤੇ ਬਸ ਇਹੀ ਇਹਨਾਂ ਦੀ ਜ਼ਿੰਦਗੀ ਹੈ। ਤੇ ਉਹ ਅੱਧਾ ਏਕੜ ਜ਼ਮੀਨ ਦੇ ਅਗੇਂਸਟ, ਉਹ ਅੱਧਾ ਏਕੜ ਜ਼ਮੀਨ ਦੇ ਪਿੱਛੇ ਇਹਨਾਂ ਨੂੰ ਸਾਰੀ ਜ਼ਿੰਦਗੀ ਮਜ਼ਦੂਰੀ ਕਰਨੀ ਹੁੰਦੀ ਹੈ। ਹਾਲਾਂਕਿ ਪੂਰੇ ਦਿਨ 'ਚ ਬਹੁਤ ਥੋੜ੍ਹੇ ਘੰਟੇ ਕਰਨੀ ਹੁੰਦੀ ਹੈ, ਪਰ ਇਹ ਲੋਕ ਮੰਨ ਜਾਂਦੇ ਆ ਇਹ ਚੀਜ਼ ਕਰਨ ਨੂੰ। ਐਂਡ ਇਹੀ ਇਹਨਾਂ ਦੀ ਲਾਈਫ ਹੈ ਇੱਥੇ ਵੀ ਮਜ਼ਦੂਰੀ ਕਰਦੇ ਆ, ਦੁੱਧ ਵੇਚਦੇ ਆ, ਗਾਵਾਂ ਮੱਝਾਂ ਦਾ ਜਿਹੜੇ ਵੀ ਪ੍ਰੋਡਕਟ ਹੁੰਦੇ ਆ ਉਹ ਵੇਚਦੇ ਆ। ਤੇ ਆਹ ਤੁਸੀਂ ਬਸ ਹੁਣ ਵਿਊ ਵੇਖ ਲਓ, ਕਿੱਡਾ ਸੋਹਣਾ ਸਨਸੈਟ ਹੈ।